ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੰਡਉਤ ਬੰਦਨਾ ਸਵਾਰ ਬਲਾ ਸੋ ਪ੍ਰਤ ਬਦਨ ਤੇਰਾ ਕੋ ਪ੍ਰਭੂ ਨਾਨਕ ਦੇ ਕਰ ਹੱਥ। ਤੂੰ ਗੁਣ ਕਹਾਂ ਕਾਹੂੰ ਮੀਆਂ ਤੇਰੀ ਕਵਨ ਵਡਾਈ, ਜੋ ਤੂੰ ਦੇਹ ਸੋ ਕਹਾਂ ਸੁਆਮੀ, ਮੈਂ ਮੂਰਖ ਕਹਿਣ ਨਾ ਜਾਈ। ਕਿਆਉ ਕਤੇ ਕਤੇ ਕਤ ਦੇਖਾਂ ਮੈਂ ਕਥਨ ਕਥ ਨਾ ਜਾਈ। ਜੋ ਤੁਧ ਭਾਵੈ ਸੋਈ ਆਖਾ ਤਿਸ ਤੇਰੀ ਵਡਿਆਈ। ਸ਼ਲੋਕ। ਨਿਰਗੁਣਿਆਰੇ ਇਆਣਿਆ ਸੋ ਪ੍ਰਭ ਸਦਾ ਸਮਾਲ। ਜਿਨ ਕੀਆ ਤਿਸ ਚੀਤ ਰਖ ਨਾਨਕ ਨਿਵਹੀ ਨਾਲ। ਇਹ ਚੌਥੀ ਅਸ਼ਟਪਦੀ ਹੈ। ਇਹਦੇ ਵਿੱਚ ਮਹਾਰਾਜ ਜੀ ਸਮਝਾ ਰਹੇ ਹਨ, ਹੇ ਗੁਣਾਂ ਤੋਂ ਸੱਖਣੇ ਅਯਾਨ ਪ੍ਰਾਣੀ, ਸੋ ਪ੍ਰਭੂ ਸਦਾ ਸਮਾਲ, ਉਸ ਪ੍ਰਿੰਸ ਨੂੰ ਸਦਾ ਯਾਦ ਕਰਨਾ ਕਰੋ। ਜਿਨ ਕੀਆ ਤਿਸ ਚੀਤ ਰਖ ਨਾਨਕ ਨਿਵਹੀ ਨਾਲ। ਜਿਨ੍ਹਾਂ ਨੇ ਤੇਰੀ ਰਚਨਾ ਰਚੀ ਹੈ, ਇਹ ਸਦਾ ਤੇਰੇ ਨਾਲ ਨਿਭੇਗਾ, ਤੇਰੀ ਸਹਾਇਤਾ ਹੋਵੇਗੀ। ਮਹਾਰਾਜ ਜੀ ਸਮਝਾ ਰਹੇ ਹਨ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅਸ਼ਟਪਦੀ, ਇਹ ਪਹਿਲਾ ਪਹਿਲਾ ਪਦਾ ਹੈ ਚੌਥੀ ਅਸ਼ਟਪਦੀ ਦਾ। ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਨ ਮੂਲ ਦੇ ਕਵਨ ਦ੍ਰਿਸ਼ਟਾਨੀ। ਹੇ ਪ੍ਰਾਣੀ, ਪ੍ਰਭੂ ਦੇ ਜਿਹੜੇ ਗੁਣ ਹੈ ਉਹਨਾਂ ਨੂੰ ਤੂੰ ਯਾਦ ਕਰ। ਕਵਨ ਮੂਲ ਦੇ ਕਵਨ ਦ੍ਰਿਸ਼ਟਾਨੀ, ਤੇਰੀ ਕਿਸ ਤੋਂ ਜਿਹੜੀ ਤੇਰੀ ਦੇਹ ਹੈ, ਕਹਿੰਦਾ ਕੈਸੀ ਸੋਹਣੀ ਬਣਾ ਦਿੱਤੀ ਹੈ, ਰਚਨਾ ਕੀਤੀ ਹੈ, ਬਣਾ ਕੇ ਦਿਖਾਈ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਜਿਹਨੇ ਤੈਨੂੰ ਰਚਿਆ, ਸਵਾਰਿਆ ਤੇ ਸ਼ਿੰਗਾਰਿਆ, ਮਾਤਾ ਦੇ ਗਰਭ ਦੇ ਆਂਗਨ ਵਿੱਚੋਂ ਤੈਨੂੰ ਬਚਾਇਆ ਵੀ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਹਨੇ ਉਬਾਰਿਆ, ਗਰਭ ਅਗਨੀ ਵਿੱਚੋਂ ਮਾਤਾ ਤੈਨੂੰ ਉਬਾਰਿਆ ਹੈ, ਬਚਾਇਆ ਹੈ। ਬਾਲ ਅਵਸਥਾ ਤੁਝੈ ਪਿਆਰੈ ਦੂਧ, ਜਦੋਂ ਤੂੰ ਛੋਟਾ ਸੀ, ਬੱਚਾ ਸੀ ਬਚਪਨ ਦੇ ਵਿੱਚ, ਮਹਾਰਾਜ ਜੀ ਕਹਿੰਦੇ ਹਨ, ਤੈਨੂੰ ਦੁੱਧ ਦਿੱਤਾ ਹੈ, ਦੁੱਧ ਪਿਲਾਉਂਦਾ ਹੈ ਉਹ ਪਰਮੇਸ਼ਰ ਜੀ। ਬਾਰ ਨੂੰ ਤੁਝੇ ਪਿਆਰੇ ਦੂਧ, ਪਰ ਜੋਬਨ ਭੋਜਨ ਸੁਖ ਸੂਦ। ਜਦ ਤੂੰ ਜੋਬਨ ਵਿੱਚ ਆਇਆ, ਵੱਡਾ ਹੋਇਆ ਹੈ, ਤੇ ਤੈਨੂੰ ਭੋਜਨ ਵੀ ਤੇ ਸੁੱਖਾਂ ਦੀ ਸਮਝ ਵੀ ਦਿੱਤੀ ਹੈ ਮਹਾਰਾਜ ਜੀ ਨੇ। ਸੁੱਖਾਂ ਦੀ ਸੁੱਧ, ਭੋਜਨ ਤੇ ਹੋਰ ਸਾਰੇ ਸੁੱਖਾਂ ਦੀ ਸਮਝ ਵੀ ਦੇ ਰੱਖੀ ਹੈ ਜਦੋਂ ਤੂੰ ਬੁੱਢਾ ਹੋਇਆ। ਪਰ ਜੋਬਨ ਭੋਜਨ ਸੁਖ ਸੂਦ, ਬਿਰਧ ਭਇਆ ਉੱਪਰ ਸਾਖ ਸੈਨ। ਜਦੋਂ ਤੂੰ ਬਿਰਧ ਬਣ ਗਿਆ, ਬਿਰਧ ਅਵਸਥਾ ਵਿੱਚ ਚਲੇ ਗਿਆ, ਤੇਰੇ ਉੱਪਰ ਉਹਨਾਂ ਮਹਾਰਾਜ ਜੀ ਨੇ ਜਿਹੜੇ ਸਾਕ ਸੰਗੀ ਹੈ, ਸਾਕ ਜਿਹੜੇ ਸੰਗੀ ਹੈ, ਉਹ ਤੇਰੇ ਉੱਪਰ ਖੜੇ ਕਰ ਦਿੱਤੇ ਹਨ ਤੇਰੀ ਸਹਾਇਤਾ ਵਾਸਤੇ, ਤਾਂ ਕਿ ਤੈਨੂੰ ਬਿਰਧ ਪਿਆ ਉੱਪਰ ਸਾਕ ਸੈਨ, ਮੁਖ ਪਿਓ ਬੈਠ ਕੋ ਦੇਨ, ਤਾਂ ਕਿ ਤੈਨੂੰ ਉਹ ਬੈਠੇ ਦੇ ਮੂੰਹ ਵਿੱਚ ਭੋਜਨ ਦੇ ਸਕਣ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਹਿੰਦਾ ਜੋ ਐਸਾ ਪਰਮੇਸ਼ਰ ਹੈ, ਉਹਦੇ ਗੁਣਾਂ ਨੂੰ ਤੂੰ ਚੇਤਨਾ ਕਰ, ਯਾਦ ਕਰ। ਮਹਾਰਾਜ ਸਮਝਾ ਰਿਹਾ, ਮੁਖ ਪਿਆਉ ਬੈਠ ਕੋ ਦੇਨ, ਇਹ ਨਿਰਗੁਣ ਗੁਣ ਕਛੂ ਨਾ ਬੂਝੈ, ਬਖਸ਼ ਲਿਓ ਤੋ ਨਾਨਕ ਸੀਜੈ। ਇਹ ਅਕਾਲ ਪੁਰਖ ਵਾਹਿਗੁਰੂ ਜੀ, ਇਹ ਜਿਹੜਾ ਜੀਵ ਹੈ ਇਹ ਗੁਣਾਂ ਤੋਂ ਰਹਿਤ ਹੈ, ਤੇ ਆਪ ਜੀ ਦੇ ਜੋ ਗੁਣ ਹੈ ਉਹਨਾਂ ਨੂੰ ਇਹ ਕੁਝ ਵੀ ਨਹੀਂ, ਉਹਨਾਂ ਨੂੰ ਕੁਝ ਨਹੀਂ ਬੁੱਝਦਾ, ਉਹਨਾਂ ਨੂੰ ਜਾਣਦਾ ਨਹੀਂ, ਸਮਝਦਾ ਨਹੀਂ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਬਖਸ਼ ਲਿਓ ਤਾਂ ਨਾਨਕ ਸੀਜੈ। ਮਹਾਰਾਜ ਜੀ, ਜੀਵ ਨੂੰ ਬਖਸ਼ ਲਓ ਤਦ ਇਹ ਜਿਹੜਾ ਮੁਕਤੀ ਨੂੰ ਪ੍ਰਾਪਤ ਹੋ ਸਕਦਾ ਹੈ, ਸਫਲਤਾ ਵੱਲ ਪਹੁੰਚ ਸਕਦਾ ਹੈ। ਗੁਰੂ ਮਹਾਰਾਜ ਜੀ ਸਮਝਾ ਰਹੇ ਹਨ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਅਗਲੇ ਪਦੇ ਵਿੱਚ ਮਹਾਰਾਜ ਜੀ ਸਮਝਾ ਰਹੇ ਹਨ, ਜੈ ਪ੍ਰਸਾਦ ਧਰ ਊਪਰ ਸੁਖ ਵਸੈ, ਸੋਤ ਭਰਾਤ ਮੀਤ ਬਨੇਤਾ ਸੰਗ ਹਸੈ। ਕਹਿੰਦਾ ਹੈ ਜੀਵ ਜਿਹਦੀ ਕਿਰਪਾ ਦੇ ਸਦਕੇ ਤੂੰ ਧਰਤੀ ਦੇ ਸੁੱਖਾਂ ਨਾਲ ਵਸਦਾ ਹੈ, ਤੇ ਪੁੱਤਰਾਂ ਨਾਲ, ਭਰਾਵਾਂ ਨਾਲ, ਮੀਤਾਂ ਨਾਲ ਤੇ ਆਪਣੀ ਵਹੁਟੀ ਨਾਲ ਹੱਸਦਾ ਹੈ, ਭਾਵ ਉਹਨਾਂ ਦੇ ਮਿਲਾਪ ਵਿੱਚ ਪ੍ਰਸੰਨ ਰਹਿੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਹ ਪ੍ਰਸਾਦ ਪੀਵੈ ਸੀਤਲ ਜਲਾ, ਸੁਖਦਾਈ ਪਵਨ ਪਾਵਕ ਅਮੁੱਲਾ। ਕਹਿੰਦਾ ਜਿਹਦੀ ਕਿਰਪਾ ਕਰਕੇ ਤੈਨੂੰ ਤੂੰ ਠੰਡਾ ਪਾਣੀ ਪੀਂਦਾ ਹੈ ਤੇ ਜਿਹਦੀ ਕਿਰਪਾ ਦੇ ਸਦਕੇ ਸੁੱਖ ਦੇਣ ਵਾਲੀ ਪੌਣ ਦੇ ਅੱਗ ਦਾ ਸੁੱਖ ਮਾਣਦਾ ਹੈ, ਜੋ ਅਮੋਲਕ ਹੈ ਤੈਨੂੰ ਮਿਲ ਰਿਹਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਹ ਪ੍ਰਸਾਦ ਭੋਗੈ ਸਭ ਰਸਾ, ਸਗਲ ਸਮਗਰੀ ਸੰਗ ਸਾਥ ਬਸਾ। ਜਿਹਦੀ ਕਿਰਪਾ ਨਾਲ ਤੂੰ ਸਾਰੇ ਰਸ ਭੋਗ ਰਿਹਾ ਹੈ, ਆਨੰਦ ਮਾਣ ਰਿਹਾ ਹੈ ਉਹਨਾਂ ਦਾ। ਤੇ ਜਿਹੜੇ ਭਰਨ ਭੋਗਣ ਦੇ ਸਾਧਨ ਹੈ ਸਾਰੇ ਉਹਦੀ ਮਿਹਰ ਨਾਲ ਸਗਲ ਸਮਗਰੀ ਸੰਗ ਸਾਥ ਬਸਾ। ਤੇ ਜਿਹੜੇ ਸਗਲ ਸਮਗਰੀ ਦੇ ਸਮੇਤ ਜਿਹਦੀ ਮਿਹਰ ਦੇ ਨਾਲ ਸਗਲ ਸਮਗਰੀ ਸੰਗ ਸਾਥ ਬਸ, ਜਿਹੜੇ ਤੇਰੇ ਨਾਲ ਵਸ ਰਿਹਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਦੀਨੇ ਹੱਥ ਪਾਵ ਕਰ ਨੇਤਰ ਰਸਨਾ, ਤਿਸੈ ਤਿਆਗ ਅਵਰ ਸੰਗ ਰਚਨਾ। ਕਹਿੰਦਾ ਜਿਨ ਪ੍ਰਭੂ ਨੇ ਤੈਨੂੰ ਹੱਥ, ਪੈਰ, ਕੰਨ, ਅੱਖਾਂ ਤੇ ਜੀਭ ਦਿੱਤੇ ਹਨ ਵਾਹਿਗੁਰੂ ਜੀ ਨੇ, ਕਹਿੰਦਾ ਤੂੰ ਉਸ ਨੂੰ ਛੱਡ ਕੇ ਤੇ ਹੋਰਾਂ ਦੇ ਨਾਲ ਰਚ ਮਿਚਿਆ ਹੋਇਆ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਐਸੇ ਦੋਖ ਮੂੜ ਅੰਧ ਵਿਆਪੇ, ਨਾਨਕ ਕੱਢ ਲਿਓ ਪ੍ਰਭ ਆਪੇ। ਕਹਿੰਦੇ ਮਹਾਰਾਜ ਜੀ, ਜਿਹੜਾ ਜੀਵ ਹੈ ਇਹ ਮੂੜ ਹੈ, ਮੂਰਖ ਹੈ, ਅੰਧ ਵਿਆਪੇ, ਤੇ ਅੰਧ ਹੈ ਜਿਹੜਾ ਹਨੇਰੇ ਦੇ ਵਿੱਚ ਇਹ ਤੇ ਫਸਿਆ ਹੋਇਆ ਹੈ ਤੇ ਇਹਨੂੰ ਕੁਛ ਸਮਝ ਨਹੀਂ ਪੈ ਰਹੀ ਹੈ, ਅਗਿਆਨਤਾ ਦੇ ਵਿੱਚ ਹੈ ਇਹ। ਤੇ ਹੇ ਪ੍ਰਭੂ, ਇਹਨਾਂ ਜੀਵਾਂ ਨੂੰ ਐਸੇ ਜਿਹੜੇ ਅਗਿਆਨਤਾ ਹੈ ਇਹਦੇ ਵਿੱਚੋਂ ਆਪ ਜੀ ਕੱਢਣਾ ਕਰੋ। ਨਾਨਕ ਦੀ ਅਰਦਾਸ ਹੈ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਤੀਸਰੇ ਪਦੇ ਵਿੱਚ ਮਹਾਰਾਜ ਜੀ ਕਹਿੰਦੇ ਹਨ, ਆਦਿ ਅੰਤ ਜੋ ਰਾਖਨ ਹਾਰ, ਤਿਸ ਪ੍ਰੀਤ ਨਾ ਕਰੇ ਗਵਾਰ। ਕਹਿੰਦਾ ਜਦੋਂ ਜਨਮ ਲੈਂਦਾ ਹੈ ਨਾ ਜੀਵ ਤੇ ਮਰਨ ਤੱਕ, ਮਹਾਰਾਜ ਜੀ ਕਹਿੰਦੇ ਇਹਦੀ ਰੱਖਿਆ ਕਰਨ ਵਾਲਾ ਹੈ, ਕਰਦਾ ਹੈ। ਪਰੰਤੂ ਜਿਹੜਾ ਜੀਵ ਹੈ, ਮੂਰਖ ਹੈ, ਇਹ ਪ੍ਰੀਤ ਨਹੀਂ ਕਰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਾਂ ਕੀ ਸੇਵਾ ਨਵ ਨਿਧ ਪਾਵੈ, ਤਾਂ ਸਿਉ ਮੂੜਾ ਮਨ ਨਹੀਂ ਲਾਵੈ। ਜਿਸ ਵਾਹਿਗੁਰੂ ਦੀ ਕਿਰਪਾ ਦੇ ਨਾਲ, ਉਹਦੀ ਸੇਵਾ ਕਰਨ ਦੇ ਨਾਲ ਨੌ ਨਿਧੀਆਂ ਪ੍ਰਾਪਤ ਕਰ ਸਕਦਾ ਹੈ, ਇਹ ਮੂਰਖ ਜੀਵ ਉਹਦੇ ਨਾਲ ਆਪਣੇ ਮਨ ਨੂੰ ਨਹੀਂ ਲਾਉਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜੋ ਠਾਕੁਰ ਸਦ ਸਦਾ ਹਜੂਰੇ, ਤਾ ਕੋ ਅੰਧਾ ਜਾਣਤ ਦੂਰੇ। ਜੋ ਠਾਕੁਰ ਮਾਲਕ ਸਦਾ ਹਾਜ਼ਰ ਨਾਜ਼ਰ, ਹਾਜ਼ਰ ਹਜ਼ੂਰ ਹੈਗਾ ਹੈ, ਉਸ ਨੂੰ ਇਹ ਜੀਵ ਅਗਿਆਨੀ, ਅਗਿਆਨਤਾ ਰੂਪੀ ਜਿਹੜਾ ਜੀਵ ਹੈ, ਅਗਿਆਨਤਾ ਵਿੱਚ ਫਸ ਕੇ ਉਹਨੂੰ ਦੂਰ ਜਾਣਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਾਂ ਕੀ ਟਹਿਲ ਪਾਵੈ ਦਰਗਹਿ ਮਾਨ, ਕਹਿੰਦਾ ਜਾਂ ਜਿਨ੍ਹਾਂ ਦੀ ਸੇਵਾ ਕਰਕੇ ਵਾਹਿਗੁਰੂ ਜੀ ਦੀ ਦਰਗਾਹ ਦੇ ਵਿੱਚ ਉਹਨੂੰ ਮਾਣ ਮਿਲ ਸਕਦਾ ਹੈ, ਪ੍ਰਾਪਤ ਕਰ ਸਕਦਾ ਹੈ। ਇਸ ਵਿਸਾਰੈ ਮੁਗਧ ਅਜਾਨ, ਕਹਿੰਦਾ ਇਹ ਅਜਾਣ ਜੀਵ ਹੈ ਜਿਹੜਾ ਮੂਰਖ ਹੈ, ਅਗਿਆਨੀ ਹੈ, ਇਹ ਉਸ ਪ੍ਰਭੂ ਨੂੰ ਵਿਸਾਰੀ ਰੱਖਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਦਾ ਸਦਾ ਇਹ ਭੁੱਲਣ ਹਾਰ, ਨਾਨਕ ਰਾਖਣ ਹਾਰ ਅਪਾਰ। ਇਹ ਵਾਹਿਗੁਰੂ ਇਹ ਜੀਵ ਹੈ ਜਿਹੜਾ ਨਿਤ ਨਿਤ ਕਰਕੇ ਭੁੱਲਣ ਹਾਰ ਹੈ, ਆਪ ਜੀ ਨੂੰ ਭੁਲਾਈ ਬੈਠਾ ਹੈ। ਹੇ ਬੇਅੰਤ ਪ੍ਰਭੂ ਵਾਹਿਗੁਰੂ ਜੀ, ਤੂੰ ਫਿਰ ਵੀ ਜੀਵ ਦੀ ਰੱਖਿਆ ਕਰਨੇ ਵਾਲਾ ਹੈ। ਪੰਜਵੇਂ ਪਿਤਾ ਜੀ ਉਪਦੇਸ਼ ਕਰ ਰਹੇ ਹਨ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਚੌਥੇ ਪਦੇ ਵਿੱਚ, ਚੌਥੇ ਅਸ਼ਟਪਦੀ ਦਾ ਚੌਥਾ ਪਦਾ ਹੈ, ਕਿਰਪਾ ਕਰੋ ਜੀ। ਰਤਨ ਤਿਆਗ ਕੌਡੀ ਸੰਗ ਰਚੈ। ਇਹ ਜਿਹੜਾ ਜੀਵ ਹੈ ਰਤਨਾਂ ਨੂੰ ਛੱਡ ਦਿੱਤਾ ਹੈ ਇਹਨੇ, ਇਹ ਜਿਹੜਾ ਕੌਡੀਆਂ ਦੇ ਨਾਲ ਰਚ ਮਿਚ ਗਿਆ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੱਚ ਛੋੜ ਝੂਠ ਸੰਗ ਮਚੈ, ਸੱਚ ਨੂੰ ਛੱਡ ਕੇ ਝੂਠ ਦੇ ਵਿੱਚ ਗਲਤਾਨ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜੋ ਛੱਡਣਾ ਸੋ ਅਸਤਰ ਕਰ ਮਾਨੈ, ਕਹਿੰਦਾ ਜੋ ਚੀਜ਼ ਇਹਨੇ ਛੱਡਣੀ ਹੈ ਉਹਨੂੰ ਇਹ ਮੰਨਦਾ ਕਿ ਉਹ ਸਦਾ ਰਹਿਣ ਵਾਲੀ ਹੈ। ਜੋ ਛੱਡਣਾ ਸੋ ਅਸਤਰ ਕਰ ਮਾਨੈ, ਜੋ ਹੋਵਨ ਸੋ ਦੂਰ ਪਰਾਨੈ। ਜੋ ਉਹਨੇ ਜਿਸਨੇ ਵਾਪਰ ਜਾਣਾ ਹੋ ਜਾਣਾ ਹੈ, ਉਹਨੂੰ ਇਹ ਦੂਰ ਦੀ ਗੱਲ ਪਛਾਣਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਛੋੜ ਜਾਏ ਤਿਸ ਕਾ ਸ਼ਰਮ ਕਰੈ, ਸੰਗ ਸਾਇ ਤਿਸ ਪਰਹਰੈ। ਕਹਿੰਦਾ ਜਿਹੜੀ ਚੀਜ਼ ਛੱਡ ਜਾਣਾ ਹੈ ਉਸ ਲਈ ਮਿਹਨਤ ਕਰਦਾ ਹੈ ਜੀਵ, ਤੇ ਜਿਹੜਾ ਸਦਾ ਸੰਗ ਰਹਿਣ ਵਾਲਾ ਪਰਮੇਸ਼ਰ ਹੈ ਉਸ ਨੂੰ ਛੱਡ ਦਿੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਿਹੜਾ ਸਦਾ ਨਾਲ ਹੈ ਨਾ, ਅੰਗ ਸੰਗ ਹੈ, ਉਹਨੂੰ ਤਾਂ ਇਹ ਦੂਰ ਸਮਝਦਾ ਹੈ, ਤੇ ਜਿਹੜੇ ਹੋਰ ਪਦਾਰਥ ਹੈ ਜਿਹਨੇ ਇਹਨੂੰ ਛੱਡ ਜਾਣਾ ਹੈ ਉਹਨਾਂ ਦੇ ਬਾਰੇ ਮਿਹਨਤ ਕਰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅੱਗੇ ਮਹਾਰਾਜ ਜੀ ਗਧੇ ਖੋਤੇ ਦੀ ਇੱਕ ਉਦਾਹਰਣ ਦੇ ਕੇ ਸਾਨੂੰ ਸਮਝਾ ਰਹੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਚੰਦਨ ਲੇਪ ਉਤਾਰੈ ਧੋਏ, ਗਰਦਬ ਫਰੀਦ ਭਸਮ ਸੰਗ ਹੋਏ। ਮਹਾਰਾਜ ਕਹਿੰਦੇ ਜੇ ਚੰਦਨ ਦਾ ਲੇਪ ਗਧੇ ਨੂੰ ਕਰ ਦਿੱਤਾ ਜਾਵੇ ਤਾਂ ਉਸਨੇ ਕਿਆ ਕਰਨਾ ਹੁੰਦਾ ਹੈ? ਉਹਨਾਂ ਸੁਆਹ ਵਿੱਚ ਲਿਟ ਜਾਂਦਾ ਹੈ ਜਾ ਕੇ, ਤੇ ਸਾਰਾ ਉਹ ਜਿਹੜਾ ਲੇਪ ਕੀਤਾ ਹੁੰਦਾ ਉਤਾਰ ਦਿੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਲਾਸਟ ਪੰਕਤੀਆਂ ਚੌਥੇ ਦੇ ਚੌਥਾ ਪਦਾ ਜਿਹੜੇ ਇਹਦੇ ਵਿੱਚ ਮਹਾਰਾਜ ਜੀ ਅਰਦਾਸ ਕਰਦੇ ਹਨ ਜੀਵ ਦੇ ਬਾਰੇ। ਪੰਜੇ ਪਿਤਾ ਜੀ ਅੰਧ ਕੂਪ ਮੈਂ ਪਤਿਤ ਵਿਕਰਾਲ, ਇਹ ਮਤਲਬ ਪਤਿਤ ਹੋ ਚੁੱਕਿਆ ਹੈ ਤੇ ਜਿਹੜਾ ਅੰਧਾ ਖੂਹ ਹੈ ਉਹਦੇ ਵਿੱਚ ਡਿੱਗ ਪਿਆ ਹੈ। ਅੰਧ ਕੂਪ ਮੈਂ ਪਤਿਤ ਵਿਕਰਾਲ, ਜੋ ਭਿਆਨਕ ਖੂਹ ਹੈ, ਅੰਧਾ ਹੈ, ਉਹਦੇ ਵਿੱਚ ਡਿੱਗ ਗਿਆ ਹੈ। ਨਾਨਕ ਕੱਢ ਲਿਓ ਪ੍ਰਭ ਦਿਆਲ, ਹੇ ਦਿਆਲੂ ਰਹਿਮਤਾਂ ਵਾਲੇ ਵਾਹਿਗੁਰੂ ਜੀ, ਇਹ ਜੀਵ ਨੂੰ ਕੱਢਣਾ ਕਰੋ। ਇਹ ਨਾਨਕ ਦੀ ਅਰਦਾਸ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਜੀ, ਬੇਨਤੀ ਹੈ ਤੇ ਆਪ ਦੀ ਕਿਰਪਾ ਸਦਕੇ ਜੋ ਹੈ ਕਥਾ ਵਿਚਾਰ ਚੱਲ ਰਹੀ ਹੈ, ਰਹਿਮਤ ਦੀ ਸਦਕੇ ਹੋਈ ਹੈ। ਗਲਤੀਆਂ ਸਾਡੇ ਹਨ, ਬਖਸ਼ ਲੈਣਾ ਬੱਚਿਆਂ ਨੂੰ, ਤੇ ਇਸੇ ਤਰ੍ਹਾਂ ਸੇਵਾ ਵਿੱਚ ਸਾਨੂੰ ਸਾਰਿਆਂ ਨੂੰ ਲਾਈ ਰੱਖਣਾ ਹੈ ਜੀ। ਅਸੀਂ ਅਣਜਾਣ ਹੈ, ਅਸੀਂ ਅਗਿਆਨੀ ਹਾਂ, ਤੇ ਇੱਕ ਸਦਾ ਜਾਗਣ ਵਾਲੇ ਪ੍ਰਭੂ ਨੂੰ ਸਦਾ ਸਾਰੇ ਜੀਵਾਂ ਦੇ ਨਾਲ ਹੋ, ਤੇ ਸਾਨੂੰ ਐਸੀ ਸਮੱਤ ਬਖਸ਼ੋ ਕਿ ਜੋ ਆਪ ਜੀ ਦੇ ਚਰਨ ਕਮਲ ਹਨ, ਜਿਹੜਾ ਸਾਡਾ ਮਨ ਉਹਦੇ ਨਾਲ ਜੁੜਿਆ ਰਹੇ। ਸੋ ਸਰਬੱਤ ਦਾ ਭਲਾ ਮੰਗਦੇ ਹਾਂ। ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨ, ਧੰਨਵਾਦ, ਬੱਚਿਆਂ ਦਾ ਧੰਨਵਾਦ ਕਰਦੇ ਹਾਂ ਤੇ ਕਥਾ ਨੂੰ ਵਿਰਾਮ ਦਿੰਦੇ ਹਾਂ। ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।